ਸ਼੍ਰੋਮਣੀ ਅਕਾਲੀ ਦਲ ਪੀਐਸੀ ਮੈਂਬਰ ਪੰਜਾਬ ਗੁਰਜੰਟ ਸਿੰਘ ਬੱਬੀ ਖੋਸਾ ਨੇ ਜਾਣਕਾਰੀ ਦਿੰਦਿਆਂ ਦੱਸਿਆ ਹੈ ਕਿ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਦਿੱਤੇ ਗਏ ਪਾਣੀ ਦੇ ਟੈਂਕਰ ਤੇ ਉਹਨਾਂ ਦੇ ਨਾਮ ਨੂੰ ਛੁਪਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਜੋ ਕਿ ਬੜੀ ਹੀ ਨਿੰਦਾਯੋਗ ਗੱਲ ਹੈ। ਗੁਰਜੰਟ ਸਿੰਘ ਬੱਬੀ ਖੋਸਾ ਨੇ ਦੱਸਿਆ ਹੈ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਵੱਖ-ਵੱਖ ਪਿੰਡਾਂ ਨੂੰ ਲੋਕਾਂ ਦੀਆਂ ਸਹੂਲਤਾਂ ਦੇ ਲਈ ਇਹ ਪਾਣੀ ਦੇ ਟੈਂਕਰ ਮੁਹੱਈਆ ਕਰਵਾਏ ਗਏ ਸਨ, ਜਿਸ ਦਾ ਲਾਭ ਪਿੰਡ ਵਾਸੀਆਂ ਵੱਲੋਂ ਉਠਾਇਆ ਵੀ ਜਾ ਰਿਹਾ ਹੈ। ਲੇਕਿਨ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਟੇਪਾਂ ਲਾ ਕੇ ਇਹਨਾਂ ਟੈਂਕਰਾਂ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਨਾਮ ਛੁਪਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਹਾਲਾਂਕਿ ਗੁਰਜੰਟ ਸਿੰਘ ਬੱਬੀ ਖੋਸਾ ਨੇ ਇਹਨਾਂ ਟੇਪਾਂ ਨੂੰ ਉਤਾਰ ਦਿੱਤਾ ਹੈ, ਲੇਕਿਨ ਇਹ ਨਿੰਦਣਯੋਗ ਗੱਲ ਦੱਸੀ ਗਈ ਹੈ।
ਇਹ ਟੈਂਕਰ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ ਹੈ। ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਹਨਾਂ ਦਾ ਨਾਮ ਮਿਟਿਆ ਜਾਵੇ, ਕਿਉਂਕਿ ਉਹਨਾਂ ਦੇ ਪਿਤਾ ਜੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਨੇ ਇਲਾਕੇ 'ਚ ਕੰਮ ਹੀ ਇੰਨੇ ਕੀਤੇ ਨੇ। ਇਹ ਮੈਂ ਕੱਲ੍ਹ ਚੇਪੀਆਂ ਸਾਰੀਆਂ ਪੱਟ ਕੇ ਗਿਆ ਜੀ। ਚਲੋ, ਮੂਵੀ ਨਹੀਂ ਬਣਾਈ ਮੈਂ, ਹੁਣ ਮੂਵੀ ਬਣਾ ਰਿਹਾ। ਉਹ ਜੀ ਜੱਟ ਪੰਜਾਬ ਦਾ ਸ਼ੇਰ ਹੈ ਜੀ। ਬਹੁਤ ਵਧੀਆ ਉਹਨਾਂ ਦੇ ਪਾਪਾ ਨੇ ਕੰਮ ਕੀਤੇ ਆ ਤੇ ਉਹ ਵੀ ਜਦੋਂ ਆਉਣਗੇ ਨਾ, ਆਪਦੇ ਡੈਡੀ ਤੋਂ ਵੱਧ ਕੰਮ ਕਰਨਗੇ। ਬੜੇ ਤਕੜੇ ਬੰਦੇ ਆ, ਸਾਨੂੰ ਪਤਾ ਜੀ, ਅਸੀਂ ਮਿਲਦੇ ਰਹਿੰਦੇ ਉਹਨਾਂ ਨੂੰ ਜੀ। ਲੋਕ ਗੱਲਾਂ ਹੀ ਬਣਾਉਂਦੇ ਆ ਜੀ। ਬਹੁਤ ਵਧੀਆ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਕੰਮ ਕਰਕੇ ਆਏ ਆ ਜੀ। ਟੈਂਕਰ ਅਸੀਂ ਮਿੰਨਤਾਂ ਤਰਲਿਆਂ ਨਾਲ ਲੋਕਾਂ ਕੋਲੋਂ, ਲੋਕਾਂ ਨੂੰ ਦਵਾਏ ਆ ਜੀ। ਇਹ ਚੇਪੀਆਂ ਲਾ ਕੇ ਉਹਨਾਂ ਨਾਂ ਲੁਕਾਉਣਾ ਚਾਹੁੰਦੇ ਆ। ਸਰਦਾਰ ਸੁਖਬੀਰ ਸਿੰਘ ਬਾਦਲ ਜੀ, ਸ਼੍ਰੋਮਣੀ ਅਕਾਲੀ ਦਲ ਪ੍ਰਧਾਨ। ਪਰਸੋਂ ਜਦੋਂ ਸੁਖਬੀਰ ਬਾਦਲ ਜੀ ਆਏ ਸਨ ਨਾ, ਉਸ ਵਕਤ ਸਾਰੀਆਂ ਚੇਪੀਆਂ ਲੱਗੀਆਂ ਸਨ। ਸ਼ਾਮ ਨੂੰ ਜਦੋਂ ਮੈਂ ਲੰਘਿਆ ਇੱਥੋਂ, ਚੇਪੀਆਂ ਸਾਰੀਆਂ ਮੈਂ ਪੱਟ ਕੇ ਗਿਆ ਜੀ। ਕੋਸ਼ਿਸ਼ ਕੀਤੀ ਜਾ ਰਹੀ ਹੈ ਸੁਖਬੀਰ ਸਿੰਘ ਬਾਦਲ ਦਾ ਨਾਂ ਲੁਕੋਇਆ ਜਾਵੇ ਜੀ। ਤੇ ਪਾਰਟੀ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ, ਉਹ ਜੱਟ ਨੇ ਰਾਜ ਕੀਤਾ, ਦਿਲਾਂ ਤੇ ਰਾਜ ਕੀਤਾ, ਉਹਦੇ ਪਿਤਾ ਨੇ ਦਿਲਾਂ ਤੇ ਰਾਜ ਕੀਤਾ ਜੀ। ਤੇ ਇਸੇ ਕਰਕੇ ਹੁਣ ਉਹਨਾਂ ਦਾ ਨਾਮ, ਜੋ ਟੈਂਕਰ ਵੰਡੇ ਨੇ ਬਾਦਲ ਸਾਹਿਬ ਨੇ ਫਾਜ਼ਿਲਕਾ ਇਲਾਕੇ ਵਿੱਚ, 29 ਟੈਂਕਰ ਵੰਡੇ ਸੀ, ਮਿੰਨਤਾਂ ਤਰਲਿਆਂ ਨਾਲ ਲੈ ਕੇ ਆਂਦੇ ਸੀ, ਅਸੀਂ ਸਾਰੇ ਪਿੰਡਾਂ ਨੂੰ ਦਵਾਏ ਸੀ ਜੀ। ਬਹੁਤ ਬਹੁਤ ਧੰਨਵਾਦ ਉਹਨਾਂ ਦਾ, ਸਰਦਾਰ ਸੁਖਬੀਰ ਸਿੰਘ ਬਾਦਲ ਜੀ, ਜੋ ਐਮਪੀ ਜਦੋਂ ਸੀਗੇ ਆ। ਆਹ ਸੜਕ ਵੀ ਵੱਡੀ ਹੈ, 18 ਫੁੱਟੀ, ਉਹਨਾਂ ਕੋਲ ਲੈ ਕੇ ਆਂਦੀ ਜੀ। ਇਕੱਠੇ ਹੋ ਕੇ ਸਾਰੇ ਐਮਪੀ ਫੰਡਾਂ ਸੜਕ ਬਣੀ ਹੈ ਜੀ ਇਹ ਵਾਲੀ। ਸਰਦਾਰ ਸੁਖਬੀਰ ਸਿੰਘ ਬਾਦਲ ਜੀ ਐਮਪੀ ਬਣੇ ਸਨ ਤਾਂ ਸੜਕ ਬਣੀ ਹੈ ਤੇ ਐਮਪੀ ਬਣੇ ਸਨ ਤਾਂ ਟੈਂਕਰ ਲਿਆ ਸਕੇ ਜੀ। ਮੈਂ ਗੁਰਜੰਟ ਸਿੰਘ ਬੱਬੀ ਖੋਸਾ, ਪਿੰਡ ਸਲੇਮ ਸ਼ਾਹ, ਪੀਐਸੀ ਮੈਂਬਰ, ਸ਼੍ਰੋਮਣੀ ਅਕਾਲੀ ਦਲ ਪੰਜਾਬ ਜੀ। ਧੰਨਵਾਦ ਜੀ।